ਬੋਡੀ ਦੇ ਵਿੱਚ ਫੈਟ ਆ ਨਾ, ਉਹ ਮਤਲਬ ਪਿਘਲ ਨਹੀਂ ਰਹੀ। ਤੁਸੀਂ ਇਹਦਾ ਬਿਲਕੁਲ ਬਰੀਕ ਬਰੀਕ ਜਿਹਾ ਜਿਹੜਾ ਇਹਦਾ ਚੂਰਨ ਬਣਾ ਲੈਣਾ ਜੀ, ਇਹਦਾ ਬਰੀਕ ਅੱਧਾ ਚਮਚ, ਜ਼ਿਆਦਾ ਨਹੀਂ, ਸਿਰਫ ਅੱਧਾ ਚਮਚ ਲੈਣਾ। ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫੈਟ ਜੰਮੀ ਹੋਈ ਆ ਉਹ ਪਿਘਲਣੀ ਸ਼ੁਰੂ ਹੋ ਜਾਏਗੀ, ਯਾਨੀ ਕਿ ਤੁਹਾਡੇ ਮੈਟਾਬੋਲਿਜ਼ਮ ਨੂੰ ਕਿਲੋ, ਸੱਤ ਕਿਲੋ, ਦਸ ਕਿਲੋ, ਜਿੰਨਾ ਵੀ ਤੁਹਾਡਾ ਭਾਰ ਜ਼ਿਆਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਇਹੋ ਜਿਹੇ ਚੂਰਨ ਦੇ ਬਾਰੇ ਗੱਲ ਕਰਾਂਗਾ ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ, ਹਨਾ। ਸੋ ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ ਪੰਜ ਕਿਲੋ, ਸੱਤ ਕਿਲੋ, ਦਸ ਕਿਲੋ, ਜਿੰਨਾ ਵੀ ਤੁਹਾਡਾ ਭਾਰ ਜ਼ਿਆਦਾ ਵਾ, ਹਨਾ, ਜਾਂ ਫਿਰ ਤੁਹਾਡਾ ਭਾਰ ਓਵਰਵੇਟ ਆ, ਮਤਲਬ ਵੀ ਤੁਹਾਡਾ ਭਾਰ ਜਿਹੜਾ ਤੁਹਾਨੂੰ ਚਾਹੀਦਾ ਪਚਵੰਜਾ ਕਿਲੋ, ਸੱਠ ਕਿਲੋ ਤੁਹਾਡਾ ਭਾਰ ਚਾਹੀਦਾ, ਪਰ ਤੁਹਾਡਾ ਜਿਹੜਾ ਭਾਰ ਆ ਅੱਸੀ ਕਿਲੋ, ਨੱਬੇ ਕਿਲੋ ਜਾਂ ਫਿਰ ਇੱਕ ਕੁਆਂਟਲ ਤੋਂ ਵੀ ਤੁਹਾਡਾ ਜਿਹੜਾ ਭਾਰ ਆ ਉਹ ਜ਼ਿਆਦਾ ਵਾ, ਹਨਾ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਹੀ ਵਧੀਆ ਜਿਹੜਾ ਨੁਸਖਾ ਦੱਸਾਂਗਾ। ਜੇ ਤੁਸੀਂ ਉਹ ਚੂਰਨ ਜਿਹਾ ਜਿਹੜਾ ਤੁਸੀਂ ਬਣਾ ਕੇ ਤੁਸੀਂ ਘਰੇ ਸਵੇਰੇ ਤੁਸੀਂ ਉਹਨੂੰ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਬੋਡੀ ਦੇ ਅੰਦਰ ਬਹੁਤ ਜ਼ਿਆਦਾ ਚਰਬੀ ਜਿਹੜੀ ਆ ਉਹ ਜੰਮੀ ਹੋਈ ਆ, ਫੈਟ ਆ ਜਿਹੜੀ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਮਤਲਬ ਹੈਗੀ ਆ। ਉਹਨਾਂ ਨੇ ਬਹੁਤ ਜ਼ੋਰ ਲਾ ਕੇ ਦੇਖ ਲਿਆ, ਉਹਨਾਂ ਨੇ ਵਰਕਆਊਟ ਵੀ ਕਰਕੇ ਦੇਖ ਲਿਆ, ਡਾਈਟ ਵੀ ਕਰਕੇ ਦੇਖ ਲਈ, ਪਰ ਉਹ ਕਹਿੰਦੇ ਵੀ ਸਾਡੇ ਜਿਹੜੀ ਅੰਦਰਲੀ ਬੋਡੀ ਦੇ ਵਿੱਚ ਫੈਟ ਆ ਨਾ ਉਹ ਮਤਲਬ ਪਿਘਲ ਨਹੀਂ ਰਹੀ, ਉਹ ਜਿਹੜੀ ਚਰਬੀ ਆ ਉਹ ਕਿਵੇਂ ਝੜੇਗੀ, ਹਨਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਜਿਹੜਾ ਚੂਰਨ ਦੱਸਾਂਗਾ ਨਾ, ਉਹ ਚੂਰਨ ਜੇ ਤੁਸੀਂ ਬਣਾ ਕੇ ਤੁਸੀਂ ਉਹਨੂੰ ਲੈਣਾ ਸ਼ੁਰੂ ਕਰ ਦੋਗੇ ਤਾਂ ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਤੁਹਾਡੀ ਮਤਲਬ ਵੀ ਜਾਂ ਮੰਨ ਕੇ ਕਹੀਏ ਤੁਹਾਡਾ ਫੈਟੀ ਲੀਵਰ ਆ ਨਾ, ਜਿੰਨਾ ਦਾ ਫੈਟੀ ਲੀਵਰ ਹੁੰਦਾ ਵਾ ਉਹ ਠੀਕ ਹੋ ਜਾਏਗਾ। ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫੈਟ ਜੰਮੀ ਹੋਈ ਆ ਉਹ ਪਿਘਲਣੀ ਸ਼ੁਰੂ ਹੋ ਜਾਏਗੀ, ਯਾਨੀ ਕਿ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗਾ, ਤੁਹਾਡੇ ਮੇ ਜਿਹੜਾ ਫੈਟੀ ਲੀਵਰ ਆ ਉਹਨੂੰ ਬਿਲਕੁਲ ਠੀਕ ਕਰ ਦੇਗਾ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਘਟਣਾ ਸ਼ੁਰੂ ਹੋ ਜਾਏਗਾ। ਸੋ ਉਹ ਕਿਹੜਾ ਚੂਰਨ ਆ, ਉਹਨੂੰ ਕਿਵੇਂ ਬਣਾਉਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਸੋ ਆਓ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਜੀ, ਉਹ ਕਿਹੜਾ ਚੂਰਨ ਆ, ਹਨਾ, ਉਹ ਚੂਰਨ ਨੂੰ ਬਣਾਉਣ ਲਈ ਸਾਨੂੰ ਪੰਜ ਚੀਜ਼ਾਂ ਦੀ ਲੋੜ ਪਊਗੀ। ਉਹ ਪਹਿਲਾਂ ਮੈਂ ਆਲਰੇਡੀ ਇੱਥੇ ਲਿਖ ਕੇ ਰੱਖੀਆਂ ਹੋਈਆਂ ਨੇ, ਤੁਸੀਂ ਵੀ ਕਾਪੀ ਪੈਨ ਚੱਕ ਲਓ। ਜੋ ਕੁਝ ਮੈਂ ਤੁਹਾਨੂੰ ਬੋਲੂੰਗਾ ਉਹ ਤੁਸੀਂ ਡੇਅਰੀ ਦੇ ਉੱਤੇ ਨੋਟ ਕਰੀ ਚੱਲੋ ਵੀ ਉਹਨੂੰ ਕਿਵੇਂ ਬਣਾਉਣਾ ਤੇ ਕਿਵੇਂ ਤੁਸੀਂ ਉਹਨੂੰ ਲੈਣਾ ਵਾ, ਹਨਾ ਜੀ। ਸੋ ਉਹ ਪੰਜ ਚੀਜ਼ਾਂ ਸਾਨੂੰ ਜਿਹੜੀਆਂ ਲੈਣੀਆਂ ਪੈਣੀਆਂ, ਸਾਨੂੰ ਪਹਿਲਾਂ ਲੈਣਾ ਪੈਣਾ ਵਾ, ਸਾਨੂੰ ਲੈਣਾ ਪੈਣਾ ਸੌਂਫ। ਸੌਂਫ ਲੈਣੀ ਪੈਣੀ ਹੈ ਜੀ ਦੋ ਚਮਚ, ਠੀਕ ਹੈ ਜੀ। ਦੋ ਚਮਚ ਤੁਸੀਂ ਸੌਂਫ ਲਓਗੇ ਜੀ, ਤੇ ਦੋ ਚਮਚ ਤੁਸੀਂ ਲਓਗੇ ਜੀਰਾ, ਦੋ ਚਮਚ ਤੁਸੀਂ ਲਓਗੇ ਜੀਰਾ। ਫਿਰ ਉਸ ਤੋਂ ਬਾਅਦ ਤੁਸੀਂ ਲੈਣੇ ਆ ਹੀਂਗ ਲੈਣੀ ਹੈ ਜੀ, ਤੁਸੀਂ ਹੀਂਗ ਲੈਣੀ ਆ, ਤੁਸੀਂ ਪੀਸੀ ਹੋਈ ਹੀਂਗ ਜਿਹੜੀ ਹੁੰਦੀ ਆ ਨਾ, ਉਹ ਤੁਹਾਨੂੰ ਨਾਰਮਲੀ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲ ਜੂਗੀ, ਤੁਹਾਨੂੰ ਕਰਿਆਨੇ ਦੀ ਦੁਕਾਨ ਤੋਂ ਮਿਲ ਜੂਗੀ। ਹੀਂਗ ਜਿਹੜੀ ਤੁਸੀਂ ਲੈਣੀ ਆ ਉਹ ਲੈਣੀ ਤੁਸੀਂ ਇੱਕ ਚਮਚ, ਇੱਕ ਚਮਚ ਤੁਸੀਂ ਹੀਂਗ ਲੈਣੀ ਆ ਜੀ। ਫਿਰ ਤੁਸੀਂ ਲੈਣਾ ਵਾ ਮੇਥੀ ਦਾਣਾ ਲੈਣਾ ਵਾ, ਮੇਥੀ ਦਾਣਾ ਤੁਸੀਂ ਲੈਣਾ ਦੋ ਚਮਚ, ਦੋ ਚਮਚ ਤੁਸੀਂ ਮੇਥੀ ਦਾਣੇ ਲੈਣੇ ਆ। ਤੇ ਇੱਕ ਤੁਸੀਂ ਲੈਣੀ ਆ ਲਾਸਟ ਦੇ ਵਿੱਚ ਕਾਲਾ ਨਮਕ, ਕਾਲਾ ਨਮਕ ਆ ਜਿਹੜਾ, ਇਹ ਵੀ ਤੁਸੀਂ ਲੈਣਾ ਵਾ, ਇੱਕ ਚਮਚ ਲੈਣਾ ਜੀ ਤੁਸੀਂ, ਠੀਕ ਹੈ ਜੀ। ਇੱਕ ਵਾਰੀ ਮੈਂ ਫੇਰ ਤੁਹਾਨੂੰ ਰਿਪੀਟ ਕਰ ਰਿਹਾ ਵਾਂ ਜੀ, ਇੱਕ ਵਾਰੀ ਦੇਖ ਲਓ। ਸੌਂਫ ਲੈਣੇ ਦੋ ਚਮਚ ਲੈਣੇ ਆ ਜੀ ਤੁਸੀਂ, ਜੀਰਾ ਜਿਹੜਾ ਉਹ ਵੀ ਦੋ ਚਮਚ ਲੈਣੇ ਆ, ਜਿਹੜੀ ਹੀਂਗ ਆ ਉਹ ਇੱਕ ਚਮਚ ਲੈਣਾ ਵਾ, ਜਿਹੜਾ ਮੇਥੀ ਦਾਣਾ ਉਹ ਵੀ ਦੋ ਚਮਚ ਲੈਣੇ ਆ, ਜਿਹੜਾ ਕਾਲਾ ਨਮਕ ਆ ਉਹ ਵੀ ਤੁਸੀਂ ਇੱਕ ਚਮਚ ਲੈਣਾ ਜੀ। ਆਹ ਪੰਜੇ ਚੀਜ਼ਾਂ ਨੂੰ ਤੁਸੀਂ ਕੀ ਕਰਨਾ, ਇੱਕ ਫਰਾਈ ਬੀਨ ਲੈਣਾ ਵਾ, ਠੀਕ ਹੈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਤੁਸਕ ਵੀ ਕਹਿ ਦਿੰਦੇ ਹਾਂ, ਫਰਾਈ ਬੀਨ ਲਾ ਲਓ, ਤੁਸਕ ਲਾ ਲਓ। ਉਹਨੂੰ ਤੁਸੀਂ ਗੈਸ ਦੇ ਉੱਤੇ ਰੱਖ ਕੇ ਤੁਸੀਂ ਆਹ ਜਿਹੜਾ ਸਾਰੇ ਪੰਜੇ ਚੀਜ਼ਾਂ ਨੇ, ਇਹ ਸਾਰੀਆਂ ਉਹਦੇ ਵਿੱਚ ਤੁਸੀਂ ਪਾ ਦੇਣੀਆਂ, ਫਰਾਈ ਬੀਨ ਦੇ ਵਿੱਚ ਤੁਸੀਂ ਪਾ ਦੇਣੀਆਂ ਤੇ ਤੁਸੀਂ ਉਹਨੂੰ ਹਲਕਾ ਹਲਕਾ ਜਿਹਾ ਤੁਸੀਂ ਭੁੰਨ ਲੈਣਾ ਉਹਨੂੰ। ਉਹਨੂੰ ਭੁੰਨਣਾ ਉਦੋਂ ਤੱਕ ਆ ਜਦੋਂ ਇਹ ਸਾਰੀ ਚੀਜ਼ਾਂ ਦਾ ਕਲਰ ਆ ਜਿਹੜਾ ਬਰਾਊਨ, ਯਾਨੀ ਕਿ ਭੂਰੇ ਜਿਹੇ ਰੰਗ ਦੇ ਨਹੀਂ ਹੋ ਜਾਂਦੇ, ਇਹਨਾਂ ਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਜਿਹੀ ਆਉਣੀ ਸ਼ੁਰੂ ਹੋ ਜਾਏਗੀ। ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਪੰਜੇ ਚੀਜ਼ਾਂ ਨੇ ਜਿਹੜੀਆਂ ਭੁੰਨੇ ਗਈਆਂ ਨਾ, ਕਲਰ ਇਹਨਾਂ ਦਾ ਜਿਹੜਾ ਉਹ ਬਰਾਊਨ ਕਲਰ ਦਾ ਹੋ ਜਾਏਗਾ। ਜਿਹੜੇ ਪੰਜੇ ਚੀਜ਼ਾਂ ਨੇ ਨਾ, ਇਹਨਾਂ ਦਾ ਕਲਰ ਬਰਾਊਨ ਹੋ ਜਾਏਗਾ। ਫਿਰ ਤੁਸੀਂ ਕੀ ਕਰਨਾ, ਤੁਸੀਂ ਇਹਨੂੰ ਅਲੱਗ ਕੱਢ ਕੇ ਇੱਕ ਪਲੇਟ ਵਿੱਚ ਅਲੱਗ ਕੱਢ ਕੇ ਇਹਨੂੰ ਠੰਡਾ ਕਰ ਲੈਣਾ ਬਿਲਕੁਲ। ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਤੁਸੀਂ ਇੱਕ ਮਿਕਸੀ ਲੈਣੀ ਜਾਂ ਫਿਰ ਗ੍ਰਾਈਂਡਰ ਲੈਣਾ। ਮਿਕਸੀ ਜਾਂ ਗ੍ਰਾਈਂਡਰ ਦੇ ਵਿੱਚ ਤੁਸੀਂ ਆਹ ਸਾਰੀ ਚੀਜ਼ਾਂ ਨੂੰ ਪਾ ਕੇ ਤੁਸੀਂ ਇਹਦਾ ਬਿਲਕੁਲ ਬਰੀਕ ਬਰੀਕ ਜਿਹਾ ਜਿਹੜਾ ਇਹਦਾ ਚੂਰਨ ਬਣਾ ਲੈਣਾ ਜੀ, ਇਹਦਾ ਬਰੀਕ ਬਰੀਕ ਜਿਹਾ ਚੂਰਨ ਬਣ ਜਾਏਗਾ। ਫਿਰ ਤੁਸੀਂ ਕੀ ਕਰਨਾ, ਇਹਨੂੰ ਤੁਸੀਂ ਇੱਕ ਡੱਬੀ ਦੇ ਵਿੱਚ ਜਾਂ ਫਿਰ ਇੱਕ ਡੱਬੀ ਦੇ ਵਿੱਚ ਜਾਂ ਫਿਰ ਇੱਕ ਡੱਬੇ ਦੇ ਵਿੱਚ ਤੁਸੀਂ ਪਾ ਕੇ ਰੱਖ ਲੈਣਾ, ਠੀਕ ਹੈ ਜੀ। ਇਹ ਤੁਹਾਡਾ ਜਿਹੜਾ ਭਾਰ ਘਟਾਉਣ ਵਾਲਾ ਚੂਰਨ ਆ ਤਿਆਰ ਹੋ ਗਿਆ। ਹੁਣ ਆਹ ਚੂਰਨ ਨੂੰ ਲੈਣਾ ਕਿਵੇਂ ਆ ਜੀ? ਇਹ ਚੂਰਨ ਨੂੰ ਤੁਸੀਂ ਲੈਣਾ ਵਾ ਸਵੇਰੇ ਖਾਲੀ ਪੇਟ, ਸਵੇਰੇ ਉੱਠਣ ਸਾਰ ਤੁਸੀਂ ਖਾਲੀ ਪੇਟ ਅੱਧਾ ਚਮਚ, ਅੱਧਾ ਚਮਚ, ਜ਼ਿਆਦਾ ਨਹੀਂ, ਸਿਰਫ ਅੱਧਾ ਚਮਚ ਲੈਣਾ ਵਾ। ਅੱਧਾ ਚਮਚ ਤੁਸੀਂ ਗਰਮ ਪਾਣੀ ਕਰਕੇ, ਤੁਸੀਂ ਜਾਂ ਤਾਂ ਤੁਸੀਂ ਕੀ ਕਰ ਸਕਦੇ, ਜਿਹੜਾ ਪਾਣੀ ਤੁਸੀਂ ਗਰਮ ਕੀਤਾ ਵਾ, ਜਾਂ ਤਾਂ ਤੁਸੀਂ ਉਹਦੇ ਵਿੱਚ ਪਾ ਕੇ ਅੱਧਾ ਚਮਚ ਉਹਨੂੰ ਘੋਲ ਕੇ ਚੰਗੀ ਤਰ੍ਹਾਂ ਪੀ ਲਓ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਜਿਹੜਾ ਚਮਚ ਤੁਸੀਂ ਲਓਗੇ ਅੱਧਾ ਹਨਾ, ਉਹ ਮੂੰਹ ਦੇ ਵਿੱਚ ਪਾ ਕੇ ਉੱਪਰ ਦੀ ਤੁਸੀਂ ਪਾਣੀ ਪੀ ਲਓ। ਤੁਸੀਂ ਇਸ ਤਰੀਕੇ ਨਾਲ ਵੀ ਤੁਸੀਂ ਲੈ ਸਕਦੇ ਹੋ। ਬਸ ਇੱਕ ਚੀਜ਼ ਦਾ ਖਿਆਲ ਰੱਖਣਾ, ਜਦੋਂ ਵੀ ਤੁਸੀਂ ਇਹ ਤੁਸੀਂ ਜਿਹੜਾ ਚੂਰਨ ਲਵੋਗੇ, ਜਦੋਂ ਤੁਸੀਂ ਚੂਰਨ ਲੈ ਲਿਆ, ਠੀਕ ਤੁਸੀਂ ਇਹਦੇ ਤੋਂ ਪੰਤਾਲੀ ਮਿੰਟ ਤੋਂ ਲੈ ਕੇ ਪੰਜਾਹ ਮਿੰਟ, ਆਪਾਂ ਕੱਚਾ ਪੱਕਾ ਜਿਹਾ ਮੰਨ ਲੈਂਦੇ ਆਪਾਂ ਇੱਕ ਘੰਟਾ ਮੰਨ ਕੇ ਚੱਲੋ, ਇੱਕ ਘੰਟੇ ਤੱਕ ਤੁਸੀਂ ਕੁਛ ਵੀ ਨਹੀਂ ਖਾਣਾ ਪੀਣਾ ਹੈਗਾ, ਠੀਕ ਹੈ ਜੀ। ਪਾਣੀ ਸਿੰਪਲ ਪੀ ਸਕਦੇ ਹੋ, ਗ੍ਰੀਨ ਟੀ ਵੀ ਪੀ ਸਕਦੇ ਹੋ, ਬਲੈਕ ਕਾਫੀ ਵੀ ਪੀ ਸਕਦੇ ਹੋ, ਪਰ ਖਾਣਾ ਕੁਛ ਵੀ ਨਹੀਂ ਹੈਗਾ ਜੀ, ਨਾ ਚਾਹ ਵਗੈਰਾ ਕੁਛ ਵੀ ਨਹੀਂ ਪੀਣੀ ਹੈਗੀ, ਠੀਕ ਹੈ ਜੀ। ਤੁਸੀਂ ਇਹ ਚੀਜ਼ ਨੂੰ ਤੁਸੀਂ ਤੀਹ ਦਿਨ ਲਗਾਤਾਰ ਤੁਸੀਂ ਤੀਹ ਦਿਨ ਲੈ ਕੇ ਦੇਖੋ। ਇਹ ਨਹੀਂ ਹੈਗਾ ਵੀ ਤੁਸੀਂ ਪੰਜ ਦਿਨ ਲਿੱਤਾ, ਦਸ ਦਿਨ ਲਿੱਤਾ, ਵੀਹ ਦਿਨ ਲਿੱਤਾ, ਤੁਸੀਂ ਕਹਿਣਾ ਵੀ ਸਾਨੂੰ ਤਾਂ ਭਾਰ ਤਾਂ ਸਾਡਾ ਘਟਿਆ ਨਹੀਂ, ਸਾਨੂੰ ਫਰਕ ਤਾਂ ਪਿਆ ਨਹੀਂ ਹੈਗਾ। ਕਿਉਂਕਿ ਦੇਖੋ ਜਿਹੜਾ ਭਾਰ ਘਟਣ ਦਾ ਪ੍ਰੋਸੈਸ ਆ ਨਾ, ਉਹ ਮਤਲਬ ਵੀ ਸਲੋ ਸਲੋ ਘਟਦਾ ਵਾ ਭਾਰ। ਐਂ ਤਾਂ ਹੈ ਨਹੀਂ ਜਾਂ ਤੁਸੀਂ ਜਾਂ ਦੋ ਦਿਨ ਪੀਤਾ ਤੁਸੀਂ ਕਹੋਗੇ ਸਾਡਾ ਵੀਹ ਕਿਲੋ ਭਾਰ ਘਟ ਜੇ, ਇੱਦਾਂ ਕਦੇ ਵੀ ਨਹੀਂ ਹੁੰਦਾ ਹੈਗਾ। ਭਾਰ ਹੌਲੇ ਹੌਲੇ ਘਟਦਾ ਵਾ। ਸੋ ਪੇਸ਼ੈਂਸ ਰੱਖਣੇ ਬਹੁਤ ਜ਼ਰੂਰੀ ਆ। ਤੁਸੀਂ ਤੀਹ ਦਿਨ ਲਗਾਤਾਰ ਲੈਣਾ ਵਾ। ਤੀਹ ਦਿਨ ਤੁਸੀਂ ਲਗਾਤਾਰ ਜਦੋਂ ਤੁਸੀਂ ਲਓਗੇ, ਦੇਖੋ ਤੁਹਾਡੇ ਬੋਡੀ ਆਪਣੇ ਆਪ ਹੀ ਤੁਹਾਡੇ ਅੰਦਰ ਜਿੰਨੀ ਵੀ ਫੈਟ ਜੰਮੀ ਹੋਈ ਆ ਉਹਨੂੰ ਪਿਘਲਾਉਣੀ ਸ਼ੁਰੂ ਕਰ ਦੇਗੀ, ਤੁਹਾਡੇ ਫੈਟੀ ਲੀਵਰ ਨੂੰ ਬਿਲਕੁਲ ਠੀਕ ਕਰ ਦੇਗੀ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗੀ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਘਟਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਤੀਹ ਦਿਨ ਇਹਨੂੰ ਤੁਸੀਂ ਲੈਣਾ ਹੀ ਲੈਣਾ ਵਾ। ਇੱਕ ਚੀਜ਼ ਜੇ ਤੁਸੀਂ ਇਹਦਾ ਰਿਜ਼ਲਟ ਜਲਦੀ ਲੈਣਾ ਚਾਹੁੰਦੇ ਹੋ, ਤੀਹ ਦਿਨ ਦੀ ਬਜਾਏ ਤੁਸੀਂ ਵੀਹ ਦਿਨ ਲੈਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਪੰਦਰਾਂ ਦਿਨ ਦੇ ਵਿੱਚ ਲੈਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਹੋ ਸਾਡਾ ਭਾਰ ਜਿਹੜਾ ਛੇਤੀ ਘਟੇ, ਤਾਂ ਤੁਸੀਂ ਤਿੰਨ ਚਾਰ ਗੱਲਾਂ ਜਿਹੜੀ ਉਹਨੂੰ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ। ਨੰਬਰ ਇੱਕ ਦੇ ਉੱਤੇ ਤੁਸੀਂ ਡਾਈਟ ਆ ਜਿਹੜੀ, ਡਾਈਟ ਨੂੰ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ। ਜਿੰਨੀ ਵਧੀਆ ਤੁਹਾਡੀ ਡਾਈਟ ਹੋਊਗੀ ਤੇ ਆਹ ਚੂਰਨ ਤੁਸੀਂ ਲਓਗੇ, ਡਾਈਟ ਪਲੱਸ ਆਹ ਚੂਰਨ, ਫੇਰ ਤੁਹਾਡਾ ਦੇਖੋ ਇਹਨੇ ਰਿਜ਼ਲਟ ਬਹੁਤ ਤੇਜ਼ੀ ਨਾਲ ਦੇਣਾ ਸ਼ੁਰੂ ਕਰ ਦੇਣਾ ਵਾ। ਬਸ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰ ਲਓ। ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਡਾਈਟ ਦੇ ਉੱਤੇ ਪਾਈਆਂ ਹੋਈਆਂ ਨੇ ਵੀ ਤੁਸੀਂ ਆਹ ਡਾਈਟ ਨੂੰ ਫੋਲੋ ਕਰ ਲਓ, ਤੁਹਾਡਾ ਭਾਰ ਘਟੇਗਾ ਨਾ। ਦਸ ਦਸ ਦਿਨ ਦੇ ਡਾਈਟ ਪਲਾਨ ਨੇ ਜਿਹੜੇ ਮੈਂ ਬਣਾ ਕੇ ਪਾਏ ਹੋਏ ਨੇ, ਤੁਸੀਂ ਕਿਸੇ ਵੀ ਮੇਰੇ ਇੱਕ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਤੇ ਤੁਸੀਂ ਆਹ ਚੂਰਨ ਨੂੰ ਲੈਣਾ ਸ਼ੁਰੂ ਕਰ ਦਿਓ, ਹਨਾ। ਜਿਹੜੇ ਮੇਰੇ ਕਲਾਇੰਟ ਨੇ ਮੇਰੇ ਕੋਲੋਂ ਡਾਈਟ ਪਲਾਨ ਵਗੈਰਾ ਬਣਾਉਂਦੇ ਨੇ ਭਾਰ ਘਟਾਉਣ ਦੇ ਲਈ, ਉਹਨਾਂ ਨੂੰ ਮੈਂ ਆਹ ਜਿਹੜਾ ਮਤਲਬ ਵੀ ਚੂਰਨ ਵਗੈਰਾ ਹੋ ਗਿਆ ਜਾਂ ਫਿਰ ਹੋਰ ਵੀ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੇ ਚੂਰਨ ਦੇ ਉੱਤੇ ਬਣਾਏ ਹੋਏ ਨੇ, ਉਹਨਾਂ ਨੂੰ ਮੈਂ ਦੱਸਦਾ ਹੁੰਦਾ ਵੀ ਤੁਸੀਂ ਆਹ ਚੂਰਨ ਬਣਾ ਕੇ ਐਡ ਕਰੋ, ਇਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ ਹੀ ਘਟੇਗਾ, ਹਨਾ। ਸੋ ਜਿਹੜੇ ਮੇਰੇ ਕਲਾਇੰਟ ਨੇ ਉਹਨਾਂ ਨੂੰ ਪਤਾ ਹੀ ਆ ਵੀ ਮੈਂ ਇਹ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਐਡ ਕਰਾਉਣਾ ਹੀ ਹੁੰਦਾ ਵਾ। ਸੋ ਜੇ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਆਪਣਾ ਪਰਸਨਲੀ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ ਜਾਂ ਫਿਰ ਕੋਈ ਹੋਰ ਵੀ ਸਮੱਸਿਆ ਦੇ ਬਾਰੇ, ਹਨਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲ ਉਹ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਉਹ ਬਣਵਾ ਸਕਦਾ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਜਲਦੀ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜਿਹੜਾ ਪਰਸਨਲ ਡਾਈਟ ਪਲਾਨ ਹੁੰਦਾ ਜੀ, ਉਹ ਬੰਦੇ ਦੀ ਡੇਲੀ ਦੀ ਐਕਟੀਵਿਟੀ, ਉਹਦੀ ਏਜ, weight, height ਉਹਨੂੰ ਦੇਖ ਕੇ ਹੀ ਤਿਆਰ ਕੀਤਾ ਜਿਹੜਾ ਜਾਂਦਾ ਵਾ, ਜਿਹਦੇ ਨਾਲ ਤੁਹਾਨੂੰ ਜਿਹੜਾ ਉਹ ਜ਼ਿਆਦਾ ਰਿਜ਼ਲਟ ਮਿਲਦਾ, ਤੁਹਾਡਾ ਜਿਹੜਾ ਭਾਰ ਆ ਉਹ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਘਟੇਗਾ ਹੀ ਘਟੇਗਾ ਜੀ। ਸੋ ਅਗਰ ਤੁਸੀਂ ਆਪਣਾ ਡਾਈਟ ਪਲਾਨ ਆ ਜਿਹੜਾ ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਉਹ ਸੰਪਰਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਨੰਬਰ ਇੱਕ ਤੇ ਹੋ ਗਈ ਡਾਈਟ। ਨੰਬਰ ਦੋ ਦੇ ਉੱਤੇ ਨੰਬਰ ਦੋ ਦੇ ਉੱਤੇ ਤੁਸੀਂ ਤਿੰਨ ਤੋਂ ਲੈ ਕੇ ਚਾਰ ਲੀਟਰ ਤਿੰਨ ਤੋਂ ਲੈ ਕੇ ਚਾਰ ਲੀਟਰ ਪਾਣੀ ਜਿਹੜਾ ਤੁਸੀਂ ਪੀਣਾ ਹੀ ਪੀਣਾ ਵਾ। ਤੁਸੀਂ ਕੀ ਕਰਦੇ ਹੋ ਦਿਨ ਦੇ ਵਿੱਚ ਤੁਸੀਂ ਇੱਕ ਜਾਂ ਫਿਰ ਦੋ ਲੀਟਰ ਪਾਣੀ ਮਸਾਂ ਪੀਂਦੇ ਹੋ, ਤੁਸੀਂ ਦੋ ਲੀਟਰ ਪਾਣੀ ਵੀ ਨਹੀਂ ਪੀਂਦੇ ਹੋਵੋਗੇ, ਇੱਕ ਲੀਟਰ ਤਾਂ ਮਸਾਂ ਹੀ ਪੀਂਦੇ ਹੋਵੋਗੇ। ਸੋ ਇਸ ਕਰਕੇ ਤੁਸੀਂ ਦੋ ਤਿੰਨ ਤੋਂ ਲੈ ਕੇ ਤਿੰਨ ਤੋਂ ਲੈ ਕੇ ਚਾਰ ਲੀਟਰ ਪਾਣੀ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਇੱਕ ਦਿਨ ਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਮਿੱਠੀਆਂ ਚੀਜ਼ਾਂ ਨੇ ਜਿਹੜੀਆਂ, ਮਿੱਠੀਆਂ ਚੀਜ਼ਾਂ ਤੁਸੀਂ ਬਿਲਕੁਲ ਵੀ ਨਹੀਂ ਖਾਣੀਆਂ ਹੈਗੀਆਂ, ਗੁਲਾਬ ਜਾਮਣ, ਰਸਗੁੱਲੇ, ਖੰਡ, ਹਨਾ, ਕੁਛ ਵੀ ਜਾਣੀ ਕਿ ਮਿੱਠੀ ਚੀਜ਼ ਹੈ ਜਿਹੜੀ ਤੁਸੀਂ ਬਿਲਕੁਲ ਵੀ ਨਹੀਂ ਖਾਣੀ ਹੈਗੀ। ਇਹ ਉਸ ਤੋਂ ਬਾਅਦ ਤਲੀਆਂ ਹੋਈਆਂ ਚੀਜ਼ਾਂ, ਸਮੋਸੇ, ਪਕੌੜੇ, ਬ੍ਰੈਡ ਵਗੈਰਾ ਕੁਛ ਵੀ ਨਹੀਂ ਤੁਸੀਂ ਉਹ ਵੀ ਖਾਣਾ ਹੈਗਾ। ਤੇ ਇੱਕ ਜਿਹੜੀ ਮੇਨ ਚੀਜ਼ ਆ ਤੁਸੀਂ ਵਰਕਆਊਟ ਵਰਕਆਊਟ ਤੁਸੀਂ ਕਰਨਾ ਹੀ ਕਰਨਾ ਵਾ। ਤੁਸੀਂ ਪੰਜਾਹ ਮਿੰਟ ਤੋਂ ਲੈ ਕੇ ਸੱਠ ਮਿੰਟ ਤੱਕ, ਯਾਨੀ ਕਿ ਪੰਜਾਹ ਮਿੰਟ ਤੱਕ ਤਾਂ ਤੁਸੀਂ ਵਰਕਆਊਟ ਡੇਲੀ ਕਰਨਾ ਹੀ ਕਰਨਾ ਵਾ। ਜੇ ਸਵੇਰੇ ਖਾਲੀ ਪੇਟ ਵਰਕਆਊਟ ਕਰ ਲਓਗੇ ਤਾਂ ਸਭ ਤੋਂ ਵਧੀਆ ਵਾ, ਨਹੀਂ ਤਾਂ ਸ਼ਾਮੀ ਤਾਂ ਜ਼ਰੂਰ ਕਰੋ ਹੀ ਕਰੋ। ਆਪਣੇ ਵਾਸਤੇ ਸਿਰਫ ਇੱਕ ਘੰਟਾ ਜ਼ਰੂਰ ਕੱਢੋ ਹੀ ਕੱਢੋ। ਜਿੰਨਾ ਤੁਸੀਂ ਵਰਕਆਊਟ ਕਰੋਗੇ ਤੇ ਆਹ ਡਾਈਟ ਨੂੰ ਫੋਲੋ ਕਰੋਗੇ ਤੇ ਆਹ ਚੂਰਨ ਨੂੰ ਤੁਸੀਂ ਐਡ ਕਰੋਗੇ, ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਇਹ ਤੁਸੀਂ ਤੀਹ ਦਿਨ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ, ਤੀਹ ਦਿਨ ਕਰਕੇ ਦੇਖ ਲਓ। ਤੀਹ ਦਿਨ ਤੁਸੀਂ ਇਹ ਚੂਰਨ ਖਾ ਕੇ ਦੇਖ ਲਓ, ਤੀਹ ਦਿਨ ਡਾਈਟ ਨੂੰ ਤੁਸੀਂ ਫੋਲੋ ਕਰ ਲਓ, ਤੀਹ ਦਿਨ ਤੁਸੀਂ ਲਗਾਤਾਰ ਵਰਕਆਊਟ ਕਰ ਲਓ, ਜਿਹੜਾ ਤੁਹਾਡਾ ਭਾਰ ਆ ਦੇਖੋ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਤੁਹਾਡੇ ਸਰੀਰ ਦੀ ਸ਼ੇਪ ਆ ਜਿਹੜੀ ਬਿਲਕੁਲ ਬਦਲ ਜਾਏਗੀ, ਤੁਸੀਂ ਆਪਣੇ ਆਪ ਕਹੋਗੇ ਵੀ ਹਾਂ ਯਾਰ ਬਹੁਤ ਜ਼ਿਆਦਾ ਮੈਨੂੰ ਫਰਕ ਪਿਆ ਵਾ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।